The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜੇ ਹਾਂ ਕਲਾਨੌਰ ਅਨਾਜ ਮੰਡੀ, ਜਿੱਥੇ ਕਿ ਆੜਤੀਆਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆੜਤੀਆਂ ਦਾ ਕਹਿਣਾ ਹੈ ਕਿ ਜਦੋਂ ਅਸੀਂ ਗੱਡੀ ਲੋਡ ਕਰਕੇ ਸਾਈਲੋ ਗੋਦਾਮ ਧਾਰੀਵਾਲ ਦੇ ਵਿੱਚ ਭੇਜਦੇ ਹਾਂ ਤੇ ਉੱਥੇ ਸਾਡੀਆਂ ਗੱਡੀਆਂ ਖਾਲੀ ਨਹੀਂ ਹੁੰਦੀਆਂ। ਇਸ ਮੌਕੇ ਜਦੋਂ ਅਸੀਂ ਸਾਈਲੋ ਦੇ ਮੈਨੇਜਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੀਆਂ ਗੱਡੀਆਂ ਦਾ ਮੌਚਰ ਅਤੇ ਦਾਣੇ ਕਾਫੀ ਖਰਾਬ ਹੁੰਦੇ ਹਨ, ਇਸ ਕਰਕੇ ਗੱਡੀਆਂ ਖਾਲੀ ਨਹੀਂ ਹੋ ਹੁੰਦੀਆਂ। ਉਸ ਤੋਂ ਬਾਅਦ ਜਦੋਂ ਅਸੀਂ ਕਲਾਨੌਰ ਜ਼ਿਲ੍ਹਾ ਗੁਰਦਾਸਪੁਰ ਦੇ ਡੀਐਫਐਸਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੋ ਹੀ ਦੱਸਿਆ ਕਿ ਸਾਈਲੋ ਦੇ ਵਿੱਚ ਜਿਹੜਾ ਵਾ ਕੱਲਾ ਕੱਲਾ ਦਾਣਾ ਡਰਮਾਂ 'ਚ ਸਟੋਰ ਕੀਤਾ ਜਾਂਦਾ ਹੈ। ਦੂਜੀਆਂ ਪਾਸੇ ਕੀ ਹੁੰਦਾ ਕਿ ਜਦੋਂ ਬੋਰੀ ਅਸੀਂ ਧਾਂਗ ਤੇ ਲਾ ਦਿੰਦੇ ਹਾਂ ਤੇ ਉਹ ਬਚ ਜਾਂਦੀ ਆ। ਸਾਈਲੋ ਦੇ ਵਿੱਚ ਇਸ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਕਿ ਸਾਰੇ ਦਾਣੇ ਡਰਮ ਦੇ ਵਿੱਚ ਸਟੋਰ ਹੁੰਦੇ ਹਨ, ਇੱਕ ਵੀ ਦਾਣਾ ਉੱਥੇ ਖਰਾਬ ਪਾਇਆ ਗਿਆ ਤੇ ਉਸ ਤੇ ਚੱਲਦਿਆਂ ਸਾਰੇ ਹੀ ਦਾਣੇ ਖਰਾਬ ਪਾਏ ਜਾਂਦੇ ਹਨ। ਧੰਨਵਾਦ ਜੀ।
ਪੰਜ ਪੰਜ ਦਿਨ ਹੋ ਗਏ ਸਾਡੇ, ਪੰਜ ਸੱਤ ਦੇ ਗੋਦਾਮਾਂ 'ਚ ਸਾਡੀ ਗ- ਗੱਡੀਆਂ ਲੱਗੀਆਂ ਨੂੰ ਪੰਜ ਪੰਜ ਦਿਨ ਹੋ ਗਏ।
ਕਰੋ ਕਰੋ ਦੋ ਮਿੰਟ। ਕਿੱਦਾਂ ਵਾ ਭਾਈ ਫਸਲ, ਕਿੱਦਾਂ ਵਾ ਇਹ?
ਕਣਕ ਬਿਲਕੁਲ ਸਾਫ਼ ਹੈ ਜੀ, ਐ ਜਾਣ ਕੇ ਆਹ ਵੇਖੋ ਜੀ ਕਣਕ ਕਣਕ 'ਚ ਹੈ ਕੋਈ ਖਰਾਬੀ?
ਕਿਉਂ ਕਰਦੇ ਪਏ ਨੇ ਇਦਾਂ? ਇਹ ਕਿਉਂ ਕਹਿ ਰਹੇ ਨੇ ਇਦਾਂ?
ਐਵੇਂ ਜਾਣ ਕੇ ਜੀ ਤੰਗ ਕਰਨ ਦੇ ਆੜਤੀਆਂ ਨੂੰ। ਮੈਂ ਬਾਰਿਸ਼ ਹੋਈ ਆ ਤੇ ਉਹਨਾਂ ਨੂੰ ਇਹ ਵਾ ਮਾਲ ਵਹਿੰਦੇ ਵੀ ਨਹੀਂ ਕਿਤੇ, ਮੋੜੀ ਜਾਂਦੇ ਖਾਲੀ।
ਆਹ ਵੇਖੋ ਜੀ, ਤੁਸੀਂ ਵੇਖ ਸਕਦੇ ਜੇ ਦਸ ਪੁਆਇੰਟ ਅੱਠ ਮੋਇਸਚਰ ਆਇਆ ਜੇ ਤੇ ਮਾਲ ਦੀ ਤੁਸੀਂ ਕੁਆਲਿਟੀ ਦੇਖੋ, ਮਾਲ ਬਿਲਕੁਲ ਫਰੈਸ਼ ਮਾਲ ਜੇ, ਪੱਖਾ ਲੱਗਾ ਮਾਲ ਜੇ, ਕਿਸੇ ਵੀ ਬੋਰੀ ਤੋਂ ਸੈਂਪਲ ਚੈੱਕ ਕਰ ਸਕਦੇ ਤੁਸੀਂ। ਇਹ ਪ੍ਰਾਈਵੇਟ ਸੈਕਟਰ ਜੋ ਅਡਾਨੀ ਅੰਬਾਨੀਆਂ ਦਾ ਕਾਰੋਬਾਰ ਠੱਪ ਕਰਨ ਵਾਸਤੇ ਐਫਸੀਆਈ ਨੇ ਸਾਡੇ ਉੱਤੇ ਥੋਪਿਆ ਵਾ, ਇਹ ਸ਼ਰੇਆਮ ਆੜਤੀਆਂ ਦੇ ਨਾਲ ਧੱਕਾ ਹੋ ਰਿਹਾ ਵੀਰ ਜੀ, ਜੋ ਕਿਸੇ ਵੀ ਕਿਸਮ ਦੇ ਵਿੱਚ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਗੱਡੀ ਤੋਂ ਮਿੰਟ ਫਿਰ ਮੈਂ
ਆਜੋ ਆਜੋ ਥੱਲੇ, ਬਾਕੀ ਥੱਲੇ ਆਨੇ। ਕਿੱਦਾਂ ਵਾ ਭਾਈ ਇਸ ਫਸਲ, ਕਿੱਦਾਂ ਵਾ ਇਹ?
ਕਣਕ ਬਿਲਕੁਲ ਸਾਫ਼ ਹੈ ਜੀ, ਐ ਜਾਣ ਕੇ ਆਹ ਵੇਖੋ ਜੀ ਕਣਕ।
ਕਿ ਕਿਉਂ ਕਰਦੇ ਪਏ ਨੇ ਇਦਾਂ? ਇਹ ਕਿਉਂ ਕਹਿ ਰਹੇ ਨੇ ਇਦਾਂ?
ਐਵੇਂ ਜਾਣ ਕੇ ਜੀ ਤੰਗ ਕਰਨ ਦੇ ਆੜਤੀਆਂ ਨੂੰ। ਮੈਂ ਬਾਰਿਸ਼ ਹੋਈ ਆ ਤੇ ਉਹਨਾਂ ਨੂੰ ਇਹ ਵਾ ਮਾਲ ਵਹਿੰਦੇ ਵੀ ਨਹੀਂ ਕਿਤੇ, ਮੋੜੀ ਜਾਂਦੇ ਖਾਲੀ।
ਇਹ ਤੁਹਾਡਾ ਤੁਹਾਡੀ ਗੱਡੀ ਹੈ?
ਹਾਂਜੀ ਹਾਂਜੀ।
ਤੇ ਜੇ ਇਹ ਖਰਚਾ ਫਿਰ ਕਿੱਦਾਂ ਜੇ ਮੰਨ ਲਓ ਭੇਜਦੇ ਆ ਤੇ?
ਖਰਚਾ ਆੜਤੀ ਨੂੰ ਪੈਣਾ, ਡਬਲ ਕਿਰਾਇਆ ਉਹਦਾ। ਡਰਾਈਵਰ ਦਾ ਕੀ ਕਸੂਰ ਆ ਜੀ? ਉਹਨਾਂ ਜਿਹੜਾ ਟਾਈਮ ਭੱਜਿਆ। ਤੀਜੇ ਦਿਨ ਗੱਡੀ ਸੱਤ ਤਰੀਕ ਦੀ ਲੱਦੀ ਆ ਤੇ ਅੱਜ ਦਸ ਤਰੀਕ ਨੂੰ ਵਾਪਸ ਆਈ। ਗੱਡੀ ਵਾਲੇ ਨੂੰ ਵੀ ਕੀ ਬਚਿਆ? ਤਿੰਨ ਚਾਰ ਜੀ।
ਆਹ ਵੇਖੋ ਜੀ, ਤੁਸੀਂ ਵੇਖ ਸਕਦੇ ਜੇ ਦਸ ਪੁਆਇੰਟ ਅੱਠ ਮੋਇਸਚਰ ਆਇਆ ਜੇ ਤੇ ਮਾਲ ਦੀ ਤੁਸੀਂ ਕੁਆਲਿਟੀ ਦੇਖੋ, ਮਾਲ ਬਿਲਕੁਲ ਫਰੈਸ਼ ਮਾਲ ਜੇ, ਪੱਖਾ ਲੱਗਾ ਮਾਲ ਜੇ। ਕਿਸੇ ਵੀ ਬੋਰੀ ਤੋਂ ਸੈਂਪਲ ਚੈੱਕ ਕਰ ਸਕਦੇ ਤੁਸੀਂ। ਇਹ ਪ੍ਰਾਈਵੇਟ ਸੈਕਟਰ ਜੋ ਅਡਾਨੀ ਅੰਬਾਨੀਆਂ ਦਾ ਕਾਰੋਬਾਰ ਠੱਪ ਕਰਨ ਵਾਸਤੇ ਐਫਸੀਆਈ ਨੇ ਸਾਡੇ ਉੱਤੇ ਥੋਪਿਆ ਵਾ, ਇਹ ਸ਼ਰੇਆਮ ਆੜਤੀਆਂ ਦੇ ਨਾਲ ਧੱਕਾ ਹੋ ਰਿਹਾ ਵੀਰ ਜੀ, ਜੋ ਕਿਸੇ ਵੀ ਕਿਸਮ ਦੇ ਵਿੱਚ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਹੈ ਵੀ ਸਾਡੀ ਬਿਲਕੁਲ ਬਾਰਡਰ ਬੈਲਟ ਉੱਤੇ ਕਲਾਨੌਰ ਮੰਡੀ ਹੈ, ਜੋ ਖੁੱਲੇ ਮੈਦਾਨ ਹੇਠਾਂ ਕਰੋੜਾਂ ਰੁਪਏ ਦੀ ਕਣਕ ਪਈ ਹੈ ਤੇ ਆੜਤੀ ਆਪਣਾ ਫਰਜ਼ ਸਮਝਦੇ ਹੋਏ ਇੱਕ ਇੱਕ ਦਾਣੇ ਦੀ ਸੰਭਾਲ ਕਰ ਰਹੇ ਹਨ। ਸਾਡੇ ਆੜਤੀਆਂ ਨੇ ਪੂਰਾ ਜ਼ੋਰ ਲਾ ਕੇ ਜ਼ਿਮੀਂਦਾਰਾਂ ਦਾ ਸਾਥ ਦਿੱਤਾ ਹੈ ਅਤੇ ਰਾਤ ਦਿਨ ਇਸ ਸਰਕਾਰੀ ਮਾਲ ਨੂੰ ਢੱਕ ਕੇ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਨ। ਜੋ ਮਾਲ ਸਾਡਾ ਸੈਲੋ ਵਿੱਚ ਜਾਂਦਾ ਹੈ, ਉਹ ਸੈਲੋ ਦੇ ਕੋਈ ਚੱਲਦੇ ਫਿਰਦੇ ਕਰਿੰਦੇ ਕਰੁੰਦੇ ਉੱਤੇ ਹੈਗੇ ਨੇ ਜਿਹੜੇ ਬੱਬੂ ਮਾਰ ਕੇ ਜਾਣਬੁੱਝ ਕੇ ਸਾਨੂੰ ਤੰਗੀ ਦੇ ਰਹੇ ਹਨ। ਜੋ ਵਧੀਆ ਮਾਲ ਹੈ ਉਹਨੂੰ ਵੀ ਵਾਪਸ ਭੇਜ ਰਹੇ ਨੇ ਕੋਈ ਮੋਇਸਚਰ ਦੀ ਪ੍ਰੋਬਲਮ ਕਰਕੇ, ਜਦੋਂ ਕਿ ਇੱਥੇ ਆਣ ਕੇ ਆਪਾਂ ਮੋਇਸਚਰ ਕੱਢਿਆ ਹੈ ਤਾਂ ਉਹ ਠੀਕ ਆਇਆ ਹੈ। ਬਾਕੀ ਜਿਹੜਾ ਹੋਰ ਸਟੇਸ਼ਨਾਂ ਤੇ ਮਾਲ ਜਾ ਰਿਹਾ ਹੈ, ਮੰਨ ਲਓ ਕੁਝ ਗੁਰਦਾਸਪੁਰ ਜਾ ਰਿਹਾ, ਬਟਾਲੇ ਜਾ ਰਿਹਾ ਹੈ, ਚਾਰ ਚਾਰ ਪੰਜ ਪੰਜ ਦਿਨ ਤੋਂ ਕੋਈ ਗੱਡੀ ਖਾਲੀ ਹੋ ਕੇ ਵਾਪਸ ਨਹੀਂ ਆ ਰਹੀ। ਕੋਈ ਇੰਸਪੈਕਟਰ ਸਾਡਾ ਫੋਨ ਨਹੀਂ ਚੁੱਕਦਾ, ਕੋਈ ਸਾਨੂੰ ਬਾਰਦਾਨੇ ਬਾਰੇ ਵੀ ਕੁਝ ਨਹੀਂ ਦੱਸਦਾ, ਨਾ ਸਾਡੀ ਕੋਈ ਪਰਚੇਜ ਲੈ ਰਿਹਾ ਹੈ ਤੇ ਜ਼ਿਮੀਂਦਾਰ ਰਾਤ ਦਿਨ ਆਣ ਕੇ ਸਾਨੂੰ ਫੋਨਾਂ ਤੇ ਤੰਗ ਕਰ ਰਹੇ ਨੇ ਵੀ ਸਾਨੂੰ ਸਾਡੇ ਪੈਸੇ ਚਾਹੀਦੇ ਹਨ, ਕਿਉਂਕਿ ਮਾਹੌਲ ਦਾ ਕੋਈ ਪਤਾ ਨਹੀਂ ਕਿਸ ਵੇਲੇ ਕੀ ਹੋ ਜਾਣਾ ਹੈ। ਹਾਂਜੀ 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 ਚਲੋ ਨਹੀਂ, ਕੰਡੇ 'ਚ ਦਿੱਕਤ ਹੈਗੀ ਆ ਜੀ, ਕੁਝ ਮਾੜਾ ਮੋਟਾ ਵਾਧਾ ਘਾਟਾ ਆਉਂਦਾ ਵਾ, ਇਹੋ ਜੀ ਕੋਈ ਪ੍ਰੋਬਲਮਾਂ ਤਾਂ ਹੈਗੀਆਂ ਨੇ। ਆਪਾਂ ਤਾਂ ਪਹਿਲਾਂ ਵੀ ਜਾਣੂ ਕਰਵਾਇਆ ਸੀਗਾ ਉੱਥੇ। ਨਾ ਸਾਨੂੰ ਕੋਈ ਕੰਡਾ ਪਰਚੀ ਦਿੰਦਾ। ਮੰਨ ਲਓ ਸਾਡੀ ਕੋਈ ਗੱਡੀ ਦਾ ਕੰਡਾ ਹੁੰਦਾ ਹੈ ਤੇ ਕੰਡੇ ਵਾਲਾ ਕਹਿੰਦਾ ਆਪਾਂ ਪਰਚੀ ਨਹੀਂ ਦੇਣੀ, ਸਾਨੂੰ ਇੰਸਪੈਕਟਰ ਨੇ ਮਨਾ ਕੀਤਾ। ਤੇ ਸਾਡੀ ਤਾਂ ਇਹੀ ਬੇਨਤੀ ਆ ਜੀ, ਸਾਡਾ ਮਾਲ ਛੇਤੀ ਤੋਂ ਛੇਤੀ ਚੁੱਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਸਲਾ ਜੀ? ਦੇਖੋ ਜੀ, ਅਸੀਂ ਕਲਾਨੌਰ ਤੋਂ ਸਮੂਹ ਆੜਤੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਅਸੀਂ ਜਿਹੜੀ ਵੀ ਗੱਡੀ ਸਾਈਲੋ ਦੇ ਵਿੱਚ ਇੱਥੋਂ ਲੋਡ ਕਰਕੇ ਭੇਜਦੇ ਆ, ਉਹਦਾ ਮੋਇਸਚਰ ਬਿਲਕੁਲ ਠੀਕ ਹੁੰਦਾ। ਇੱਥੋਂ ਜਿਹੜਾ ਮੋਇਸਚਰ ਅਸੀਂ ਆਪ ਦੀਆਂ ਮਸ਼ੀਨਾਂ ਦੇ ਨਾਲ ਕੱਢ ਕੇ ਭੇਜਦੇ ਆ, ਲੇਕਿਨ ਉਹਨਾਂ ਦੀ ਮਸ਼ੀਨ ਦੇ ਵਿੱਚ ਮੋਇਸਚਰ ਕੁਝ ਹੋਰ ਆਂਦਾ। ਜੇ ਹੁਣ ਆਹ ਦੇਖੋ, ਦੇਖ ਸਕਦੇ ਹੋ ਤੁਸੀਂ, ਗੱਡੀ ਵਾਪਸ ਆਈ ਆ, ਇਹਦਾ ਦਸ ਪੁਆਇੰਟ ਕੁਛ ਮੋਇਸਚਰ ਆ। ਇੱਕ ਉਧਰ ਗੱਡੀ ਖੜੀ ਆ, ਉਹਦਾ ਵੀ ਦਸ ਪੁਆਇੰਟ ਕੁਝ ਮੋਇਸਚਰ ਆ। ਸਫਾਈ ਦੀ ਕੋਈ ਦਿੱਕਤ ਨਹੀਂ, ਸਫਾਈ ਬਿਲਕੁਲ ਏ ਗ੍ਰੇਡ ਮਾਲ ਆ, ਲੇਕਿਨ ਫਿਰ ਵੀ ਸਾਈਲੋ ਵੱਲੋਂ ਕਲਾਨੌਰ ਮੰਡੀ ਨੂੰ, ਟੋਟਲੀ ਕਲਾਨੌਰ ਮੰਡੀ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪ੍ਰਸ਼ਾਸਨ ਦੇ ਨਾਲ ਅਸੀਂ ਪਹਿਲਾਂ ਵੀ ਇਸ ਸੰਬੰਧ ਦੇ ਵਿੱਚ ਗੱਲ ਕੀਤੀ ਹੈ, ਲੇਕਿਨ ਪ੍ਰਸ਼ਾਸਨ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਅਸੀਂ ਸਰਕਾਰ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕਰਦੇ ਹਾਂ ਕਿ ਜਿਹੜਾ ਮਾਹੌਲ ਆ ਉਹ ਇਸ ਟਾਈਮ ਸਹੀ ਨਹੀਂ ਹੈਗਾ। ਲੇਬਰ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ। ਇੱਥੋਂ ਮਾਲ ਲੈ ਕੇ ਜਾਂਦੇ ਆ, ਮੌਸਮ ਸਾਡਾ ਸਾਥ ਨਹੀਂ ਦੇ ਰਿਹਾ। ਇੱਥੋਂ ਮਾਲ ਲੈ ਕੇ ਜਾਂਦੇ ਆ, ਦੁਬਾਰਾ ਉਹ ਮਾਲ ਵਾਪਸ ਭੇਜ ਦਿੰਦੇ ਆ। ਸਾਨੂੰ ਮਾਲ ਇੱਥੇ ਦੁਬਾਰਾ ਮੰਡੀ 'ਚ ਅਨਲੋਡ ਕਰਵਾਉਣਾ ਪੈਂਦਾ। ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਕਿਸੇ ਟਾਈਮ ਜਲਦੀ ਬਾਰਿਸ਼ ਹੋ ਜਾਂਦੀ ਆ, ਅਸੀਂ ਤਰਪਾਲਾਂ ਨਾਲ ਮਾਲ ਢੱਕਦੇ ਆ, ਡਰਾਈਵਰ ਪਰੇਸ਼ਾਨ ਨੇ, ਸਾਨੂੰ ਡਬਲ ਡਬਲ ਕਿਰਾਇਆ ਦੇਣਾ ਪੈ ਰਿਹਾ। ਜੇ ਐਵੇਂ ਹੀ ਕੰਮ ਚੱਲਦਾ ਰਿਹਾ ਤੇ ਕਣਕ ਜਿਹੜੀ ਆ ਉਹ ਕਿੱਥੇ ਅਸੀਂ ਸੈੱਟ ਕਰਾਂਗੇ? ਦੂਸਰੀ ਗੱਲ, ਸਰਕਾਰ ਦਾ ਇੱਥੇ ਕੋਈ ਵੀ ਇੰਸਪੈਕਟਰ ਜਿਹੜਾ ਉਹ ਪਰਚੇਜ ਪਾਉਣ ਵਾਸਤੇ ਤਿਆਰ ਨਹੀਂ ਆ, ਬਾਰਦਾਨਾ ਦੇਣ ਵਾਸਤੇ ਤਿਆਰ ਨਹੀਂ ਆ। ਬਹੁਤ ਆੜਤੀ ਜਿਹੜੇ ਆ ਉਹ ਖੱਜਲ ਖਰਾਬ ਹੋ ਰਹੇ ਨੇ। ਇਸ ਕਰਕੇ ਅਸੀਂ ਸਰਕਾਰ ਕੋ, ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਇਹ ਜਿਹੜਾ ਨੈਸ਼ਨਲ ਗ੍ਰੇਨ ਲਾਸ ਆ, ਇਹ ਨਾ ਹੋਏ। ਇਹ ਗਰੀਬਾਂ ਨੇ ਕਣਕ ਖਾਣੀ ਆ, ਪੇਟ ਭਰਨਾ ਵਾ, ਸਾਲ ਭਰ ਕਣਕ ਚੱਲਣੀ ਆ। ਇਹ ਜਿਹੜੀ ਕਣਕ ਆ ਇਹਨੂੰ ਸਾਂਭਿਆ ਜਾਵੇ ਤੇ ਜਲਦੀ ਤੋਂ ਜਲਦੀ ਜਿਹੜਾ ਵਾ ਸੇਫ ਪੁਆਇੰਟਾਂ ਤੇ ਇਹਨੂੰ ਪਹੁੰਚਾਇਆ ਜਾਵੇ। ਇਹਨਾਂ ਹੀ ਗੱਲਾਂ ਦੇ ਨਾਲ ਮੈਂ ਸਮੂਹ ਆੜਤੀਆਂ ਦਾ ਧੰਨਵਾਦ ਕਰਦਾ ਜਿਹੜੇ ਇੰਨੇ ਜੰਗ ਦੇ ਮੈਦਾਨ ਦੇ ਵਿੱਚ ਡਟੇ ਹੋਏ ਨੇ, ਇੰਨੇ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਨੇ। ਮੈਂ ਸਾਰੇ ਆੜਤੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੀਰ ਜੀ, ਇਸ ਮਾਲ ਨੂੰ ਆਪਣਾ ਸੰਭਾਲ ਕੇ ਰੱਖੋ, ਇਹ ਮਾਲ ਤੁਹਾਡਾ ਆਪਦਾ ਮਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।